ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਚੁੱਕੇ ਫੋਜੀ ਸਾਹਬ ਕੋਲ ਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਦੀਪ ਸਿੰਘ ਜੀ।
ਹੋਰ ਫੋਜੀ ਸਾਹਿਬ, ਠੀਕ ਠਾਕ?
ਬੜੀ ਕਿਰਪਾ ਦਿਆ ਜੀ ਮਹਾਰਾਜ ਦੀ, ਬੜੀ ਕਿਰਪਾ ਦਿਆ ਸ੍ਰੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਸੁਣਾਓ ਫੋਜੀ ਸਾਹਿਬ?
ਹਾਂ, ਮਹਾਰਾਜ ਬਹੁਤ ਕਿਰਪਾ ਦਿਆ ਮਹਾਰਾਜ, ਹਰ ਕਿਤੇ ਕਿਰਪਾ ਦਿਆ ਕਰੇ ਪਰਮੇਸ਼ਰ ਜੀ।
ਚਲੋ ਵਾਹ ਜੀ ਵਾਹ, ਮੇਰਾ ਮੇਰਾ ਕਰੇ ਜੀ।
Sandeep dairy farm ਵੇਖਣਾ ਵੀਰਾਂ, ਭੈਣ ਭਰਾਵਾਂ, ਬਜ਼ੁਰਗਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਪਿਆਰ ਕਰਦੇ ਬੰਦੇ ਜੀ।
ਵਾਹ ਜੀ ਵਾਹ ਵਾਹ।
ਹਾਂਜੀ ਹਾਂਜੀ, ਪਿਛਲੀ ਵੀਡੀਓ 'ਚ ਜੰਮੂ ਤੋਂ ਬੰਦੇ ਆ ਗਏ ਆਪਣੇ ਕੋਲ, ਵੀਡੀਓ ਵੇਖ ਕੇ ਜੰਮੂ ਤੋਂ ਇੱਥੇ ਆ ਕੇ ਫਿਰ ਉਹਨਾਂ ਨੇ ਝੋਟੀ ਖੜੀ।
ਅੱਛਾ, ਠੀਕ ਆ, ਚਲੋ
ਹਾਂ, ਮੈਂ ਕਿਹਾ ਵੇਖੋ ਆਪਣੀਆਂ ਅੱਖਾਂ ਵੇਖ ਕੇ ਆਇਆ ਆਰਾਮ ਨਾਲ, ਵੇਖੋ ਕਿੰਨੀ ਦੂਰੋਂ ਬੰਦੇ ਆਏ ਵਿਚਾਰੇ।
ਵੇਖ ਲੈ। ਹਾਂ, ਨਾ ਨਾ, ਵੇਖ ਲੈ, ਚੰਗਾ ਚੰਗਾ ਮਾਲ ਫਸਲ ਤਾਂ ਇਹ ਆਂਦਾ ਜੀ ਅਗਲਾ।
ਚਲੋ ਚੰਗਾ ਲੱਗਾ ਜਾਨਵਰ ਤਾਂ ਹੀ ਆਏ ਜੀ। ਹਾਂਜੀ, ਚੰਗਾ ਮਾਲ ਹੋਊ ਤੇ ਚੰਗਾ ਭਾਅ ਸਹੀ ਹੋਊ ਤੇ ਮਾਲ ਚੰਗਾ ਹੋਊ ਫੇਰ ਵਿਕਦਾ ਜੀ, ਫੇਰ ਹੀ ਅਗਲਾ ਲੈਂਦਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਆਪਣੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਹਰ ਇੱਕ ਨੂੰ ਹੀ।
ਚਲੋ ਕਰੀ ਸ਼ੁਰੂ ਜੀ। ਕਿੰਨੀਆਂ ਫਸਲ? ਬਸ ਜੀ ਬਸ, ਸੱਤ ਮੰਨੀ ਲਿਆਵੇ।
ਅੱਜ ਸੱਤ ਆਈ ਸੱਤ ਸੂਆ ਸਵਾ ਮਾਲ 6 ਸੂਈਆਂ ਵਾ, ਇੱਕ ਮੈਂ ਗੱਭਣ ਆ।
ਹਾਂ, ਨੀਲੀਆਂ ਵੀ ਲੈ ਕੇ ਆਇਆ ਨਾ।
ਨੀਲੀਆਂ ਤਿੰਨ ਐਰਕਾਂ, ਨੀਲੀਆਂ ਬੜੀਆਂ ਸੁੱਖ ਨਾਈਆਂ ਕਰਮਾਂ ਗਿਆ, ਚਲੋ ਇਸ ਤਰ੍ਹਾਂ ਆਉਂਦੀਆਂ ਰਹਿਣੇ।
ਚਲੋ ਆ ਜਾ, ਆ ਜਾਓ ਫਿਰ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ।
ਲੈ ਵੀ ਸ਼ੰਭੂ, ਆ ਜਾ ਕਰਾਂ ਦੀ। ਉਹ ਸਭ ਤਾਜੀ ਆ।
ਤਾਜੀ ਜੀ ਕੱਲ ਦੀ ਸੂਈ ਸਵੇਰ ਦੀ, ਦੂਜਾ ਸੂਆ, ਦੂਜਾ ਸੂਆ ਵੇਖੋ ਗਿੱਠਾਂ ਦੇ ਥਣ ਲੱਗਾ ਸੁੰਬੇ ਵਾਲਾ, ਚਵਾਈ ਐਡੀ ਐਡੀ ਮੋਟੀ।
ਅੱਛਾ, ਹਾਂ, ਖੋਲੋ ਬਾਈ ਜੀ।
ਹਾਂ, 15 ਲੀਟਰ ਪਹਿਲੇ ਨੇ ਚਵਾਈ ਕੀਤੀ।
ਲੈ ਵੀ ਸ਼ੰਭੂ, ਨੇੜੇ ਕਰ।
ਇਹ ਹਰਿਆਣੇ ਚੋਂ ਆਈਆਂ ਜੀ ਚਾਰ ਮੱਝਾਂ, ਆਹ ਚਾਰੇ ਹਰਿਆਣੇ ਚੋਂ ਆਈਆਂ।
ਹਰਿਆਣੇ ਦਾ ਆਈਆਂ ਜੀ। ਠੀਕ ਆ।
ਉਹ ਨੀਲੀ ਵਾਲੀਆਂ ਅਰਕਾਂ ਇੱਧਰ ਦੀਆਂ ਵਾ, ਹਰਿਆਣੇ ਦੀਆਂ ਸਾਰੀਆਂ।
ਲੈ ਵੀ ਸ਼ੰਭੂ, ਦਿਖਾ ਰਹੇ ਥੱਲੇ ਉਹ ਕਰਦੇ ਥਣ ਤੋਂ। ਫੌਜਾ ਕਿੰਨਾ ਦੁੱਧ ਕਰੂਗੀ?
ਦੁੱਧ ਕਰੂਗੀ 17 ਤੋਂ 18 ਲੀਟਰ ਜੀ, ਸੇਵਾ ਕਰੇ ਕੋਈ।
17 ਤੋਂ 18।
ਹਾਂਜੀ, ਸੇਵਾ ਕਰੇ, ਦੁੱਧ ਵਾਲੀ ਝੋਟੀ ਤੇ ਦੱਸ ਦਿੰਦੀ ਆ ਵੀ ਮੈਂ ਦੁੱਧ ਵਾਲੀ ਆ।
ਹਾਂ ਹਾਂ,
ਹਾਂਜੀ, ਵੇਖੋ ਸਾਂਭੀ ਆ ਬੰਦਿਆਂ ਨੇ ਪੂਰੀ, ਐ ਗੁੰਦੀ ਪਈ ਆ, ਅਜੇ ਸੂਸਾ ਲੱਗਾ ਫਿਰ ਵੀ ਕੋਈ ਪਰਵਾਹ ਨਹੀਂ ਗੀ।
ਨਹੀਂ ਠੀਕ ਹੈ ਫੌਜਾ ਫਿਰ।
ਹਾਂਜੀ,
ਮੈਂ ਵੀ ਫਿਰ ਬਹੁਤ ਜ਼ਬਰਦਸਤ ਆ।
ਸਿੰਗੀ ਵੇਖੋ ਕਿੱਦਾਂ ਸਪੈਸ਼ਲ ਚਵਾਨੀ ਲੰਘਦੀ ਆ ਰੁਪਈਆ।
ਪਾਵੇ ਲੱਗੇ ਹੈਗੇ ਹੈ ਫੌਜਾ, ਪਾਵੇ ਹੀ ਲੱਗੇ ਆ।
ਹਾਂਜੀ ਹਾਂਜੀ, ਪੀੜ੍ਹੀ ਦੇ ਪਾਵੇਂ ਵਰਗੇ ਥਣ ਵੇਖੋ, ਮਹਾਰਾਜ ਦੀ ਕਿਰਪਾ ਨਾਲ ਸੁੰਬੇ ਵਾਲਾ ਥਣ ਆ ਸੋਹਣਾ।
ਹਾਂ,
ਰੱਬ ਨੇ ਦੇਣਾ ਸਭ ਨੂੰ ਜੀ, ਰੱਬ ਨੇ ਚੀਜ਼ਾਂ ਜਾਨਵਰ ਨੂੰ ਵੀ ਬੰਦੇ ਨੂੰ ਰੱਬ ਨੇ ਹੀ ਦੇਣਾ।
ਬਰਾਬਰ ਬਰਾਬਰ। ਆ ਜਾਓ ਜੀ।
ਸੋਹਣੀਆਂ ਚੀਜ਼ਾਂ ਦਿੱਤੀਆਂ, ਸਿੰਗੀ ਵੇਖੋ ਕਿੱਡੀ ਸਪੈਸ਼ਲ ਦਿੱਤੀ ਆ, ਪਿਓਰ ਦੂਜਾ ਸੂਆ, ਛਿੱਗੀ ਆ ਦੰਦੀ।
ਹੂੰ ਹੂੰ
ਹਾਂਜੀ, ਅਜੇ ਮਈਆਂ ਕੱਲ੍ਹ ਹੀ ਆਈਆਂ ਪੈਂਡੇ ਪੁੰਡੇ ਜਾ ਕੇ 10 ਸੂਪੀਆਂ ਦੋ ਤਿੰਨ ਝੋਟੀਆਂ ਵਿੱਚੋਂ।
ਨਹੀਂ ਠੀਕ ਹੈ ਮੇਰੇ ਫੌਜਾ, ਮੈਂ ਚੰਗੀ ਆ
ਚਲੋ ਕੋਈ ਗੱਲ ਨਹੀਂ, ਸੂਆ ਸਾਰਾ ਸੂਆ ਸੂਆ ਮਾਲ ਹੈ, ਪੋਲੀ ਰੂ ਵਰਗੀ ਚਵਾਈ ਆ, ਇੱਕ ਨੰਬਰ।
ਬਸ ਠੀਕ।
ਥਾਣੀ ਬੜਾ ਸਪੈਸ਼ਲ ਲੱਗਾ ਜੀ।
ਹਾਂਜੀ ਫੌਜੀ ਸਾਹਿਬ, ਫਿਰ ਬੋਲੋ,
ਜਦੋਂ ਸੰਦੀਪ ਸਿੰਘ ਜਿੰਨੇ ਦੀ ਝੋਟੀ ਹੈ ਕੋਈ ਗੱਲ ਨਹੀਂ, ਆਪਾਂ ਦੇ ਦੇਣੀ ਆ ਜੀ।
ਤੁਸੀਂ ਦੱਸੋ।
ਝੋਟੀ ਦੇ ਇਹੋ ਜੀ ਡੇਢ ਡੇਢ ਨੂੰ ਵੀ ਆਪਾਂ ਵੇਚ ਦੇਣਾ ਵੇਖੋ, ਤੇ ਬਾਕੀ ਕਰਮਾਂ ਵਾਲੀ ਚਲੋ ਜਿੰਨੇ ਦੀ ਹੈਗੀ ਦੇ ਦਿਓ ਜੀ।
ਹਾਂਜੀ,
ਝੋਟੀ ਤੇ ਚਲੋ ਡੇਢ ਡੇਢ ਕਰਦੀ, ਪਰ ਆਪਾਂ ਭਾਅ ਨਾਲ ਲਈ, ਭਾਅ ਨਾਲ ਸੰਦੀਪ ਸਿੰਘ ਦੇ ਦੇਣੀ ਆ।
ਭਾਅ ਨਾਲ ਹੀ
ਠੀਕ ਹੈ ਜੀ, ਇੱਕ ਤੀਹ ਦੀ ਦੇ ਦਈਏ ਜੀ, ਪੰਜ ਹੋਰ ਛੋੜ, ਪੰਜ ਹੀ ਹੋਰ ਛੋੜ, ਇੱਕ ਵੀਹ ਦੀ ਆਪਾਂ ਨੂੰ ਭਾਅ ਨਾਲ ਦਿੱਤੀ ਰੱਬ ਨੇ, ਭਾਅ ਨਾਲ ਆਪਾਂ ਦੇਣੀ ਆ।
ਪੰਜ ਹੀ। ਚਲੋ ਇੱਕ ਵੀਹ ਦੀ
ਵੇਖੋ ਝੋਟੀ ਡੇਢ ਡੇਢ ਕਰਦੀ ਹੁਣ ਵੀ, ਪਰ ਆਪਾਂ ਭਾਅ ਨਾਲ ਲਈ, ਭਾਅ ਨਾਲ ਦੇਣੀ।
ਜਾਣ ਦੋ ਟਾਈਮ ਫਿਰ। ਠੀਕ ਆ।
ਸਪੈਸ਼ਲ ਥਣ, ਸਪੈਸ਼ਲ ਸਿੰਗੀ ਵੇਖੋ, ਹਰ ਇੱਕ ਚੀਜ਼ ਰੱਬ ਨੇ ਸੋਹਣੀ ਲਾਈ।
ਨਹੀਂ ਸੋਹਣੀ ਰਹੇ।
ਅਜੇ ਕੱਲ ਦਾ ਸੂਹ ਵੀ ਲੱਗਾ ਪਰ ਪਰਵਾਹ ਨਹੀਂ ਕੋਈ, ਚਾਲੂ ਹੋਈ ਝੋਟੀ।
ਚਲੋ ਜਾਣ ਦੋ, ਜਾਣ ਦੋ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਛਿੱਗੀ, ਹਾਂਜੀ, ਗਿੱਲਾ ਨਾੜੂ ਵੇਖੋ ਨਾਲ, ਉਸੇ ਤਰ੍ਹਾਂ ਮਈਆਂ ਸਭ ਬੋਲੀ ਤੇ ਕੱਚਾ ਦੁੱਧ ਆ ਜੇ।
ਆ ਇਹ ਵੀ ਛੇ ਦੰਦ। ਇਹ ਵੀ ਖੋਲੋ।
ਇਹਦੇ ਕੋਲ ਵੀ ਕੱਚਾ ਦੁੱਧ ਜਿਹੜਾ 12 ਲੀਟਰ ਲਾਗੇ ਹੋਊਗਾ, ਇਹਦੇ ਕੋਲ ਵੀ 12 ਲੀਟਰ ਲਾਗੇ ਕੱਚਾ ਦੁੱਧ ਜੇ ਬੋਲੀ ਬਣਦੀ ਉਹਦਾ।
12 ਕਿਲੋ, 12 ਕਿਲੋ ਕੱਚਾ ਲੋ।
ਹਾਂਜੀ ਹਾਂਜੀ, ਦੇਖੋ ਇਹ ਵੀ ਕਿੱਡੀ ਵੱਡੀ ਝੋਟੀ ਛਿੱਗੀ ਆ, ਤੇ ਨਾੜੂ ਗਿੱਲਾ ਨਾਲ, ਕੱਟਾ ਮਗਰ।
ਲੈ ਸ਼ੰਭੂ ਵੀ ਦਿਖਾ ਦੇ।
ਚੱਲ ਪੁੱਤ।
ਠੀਕ ਆ ਫਿਰ।
ਵੇਖੋ ਸਪੈਸ਼ਲੀ ਥਣ ਇਹਨੂੰ ਲੱਗਾ, ਸਪੈਸ਼ਲੀ ਚਵਾਈ ਆ ਇਹਦੀ ਵੀ, ਸੋਹਣੀ ਚਵਾਈ।
ਇਹ ਫੌਜੀ ਸਾਹਿਬ ਫਿਰ ਮੈਂਹ ਵੀ ਚੰਗੀ ਹੈ।
ਹਾਂਜੀ, ਕੱਦ ਕੁੱਦ ਸੋਹਣਾ ਰੱਬ ਨੇ ਦਿੱਤਾ ਵਾ, ਤੇ ਥਣ ਚੱਡਾ ਸੋਹਣਾ ਦਿੱਤਾ ਵਾ।
ਹਾਂਜੀ।
ਹੁਣ ਬੌਹਲੀ 12 ਲੀਟਰ, ਉਹਦਾ ਦੁੱਧ 15 16 ਤੇ ਆਰਾਮ ਨਾਲ ਚਵਾ ਦੂ।
ਹਾਂ, ਬਿਲਕੁਲ ਬਿਲਕੁਲ ਜੀ।
ਚਲੋ ਦੁੱਧ ਸੇਵਾ ਦਾ ਵੀ ਹੁੰਦਾ ਵਾ, ਸੇਵਾ ਵੀ ਕੋਈ ਕਰੇ ਤੇ ਫੇਰ ਮਹੀਆਂ ਕੱਢਦੀਆਂ, ਪਰ ਜਾਤ ਪਾਤ ਵਾਲੀਆਂ ਮਹੀਆਂ ਕੱਢ ਜਾਂਦੀਆਂ।
ਫਿਰ ਇਹ ਨਹੀਂ ਨਹੀਂ,
ਜਾਤ ਵਾਲੀ ਆ ਝੋਟੀ।
ਇਹਦੇ ਮਗਰ ਕੱਟਾ ਹੀ ਆ ਨਾ ਜੀ?
ਕੱਟਾ, ਇਹਦੇ ਮਗਰ ਕੱਟਾ। ਇਹ ਪਰਸੋਂ ਹੀ ਸੂਈ ਆ।
ਠੀਕ ਆ।
ਅਜੇ ਬਿਲਕੁਲ ਗਿੱਲੇ ਨਾੜੂ ਦੇ ਉੱਤੇ ਮਈਆਂ, ਕੱਚੀ ਬੌਹਲੀ ਤੇ ਆ।
ਹੂੰ ਹੂੰ ਤੇ ਫੌਜੀ ਸਾਹਿਬ ਫਿਰ ਇਹਦੀ ਕੀ ਮੁੱਲ?
ਹਾਂ, ਇੱਕ ਤੀਹ ਦੀ ਦੇ ਦਈਏ ਜੀ।
ਇੱਕ ਤੀਹ ਦੇ।
ਕੋਈ ਨਹੀਂ, ਦੇ ਦੋ ਜਿੰਨੇ ਝੋਟੀ ਆਪਾਂ ਦੇ ਦੇਣੀ, ਕੋਈ ਗੱਲ ਹੀ ਨਹੀਂ।
ਤੁਸੀਂ ਆਪੇ ਹੀ ਦੱਸ ਦਿਓ, ਆਪੇ ਹੀ ਦੱਸ ਦਿਓ।
ਇਹ ਵੀ ਉਸੇ ਭਾਅ ਇੱਕ ਵੀਹ ਦੀ।
ਇਹ ਵੀ 1,20,000 ਦੇ।
ਹਾਂ, ਸੇਲ ਹੀ ਸਹੀ ਅੱਜ, ਕੋਈ ਨਹੀਂ, 2-4 ਹਜ਼ਾਰ ਵੱਧ ਘੱਟ ਆਈ, ਉਹ ਨਹੀਂ ਕੋਈ ਗੱਲ।
ਚੱਲ
ਸੇਲ ਹੀ ਸਹੀ, ਇੱਕ ਵੀਹ ਦੀ ਉਹ ਤੇ ਇੱਕ ਵੀਹ ਦੀ ਇਹ।
ਨਾ ਦੋ। ਚਲੋ।
ਕੋਈ ਜੋੜਾ ਲਊ ਤੇ ਹੋਰ ਮਾਣ ਤਾਣ ਕਰ ਦਾਂਗੇ, ਬਾਕੀ ਆਏ ਗਏ ਦਾ ਮਾਣ ਤਾਣ ਕਰਾਂਗੇ।
ਚਲੋ ਠੀਕ ਹੈ।
ਵੇਖੋ ਸਪੈਸ਼ਲ ਥਣ ਚੱਡਾ ਲੱਗਾ, ਵੇਖੋ ਗਿੱਲਾ ਨਾੜੂ ਸਮੂਹ ਖਾਈ।
ਗਿੱਲਾ ਗਿੱਲਾ, ਹਾਂ, ਗਿੱਲਾ ਨਾੜੂ।
ਪਰਸੋਂ ਦੀ ਸੂਈ ਅਜੇ ਬਿਲਕੁਲ ਗਿੱਲੇ ਨਾੜੂ ਤੇ, ਐ ਸਾਰੀਆਂ ਮਈਆਂ ਗਿੱਲੇ ਨਾੜੂ ਤੇ ਆ।
ਠੀਕ ਆ।
ਹਾਂਜੀ, ਇਹ ਵੀ ਦੂਜਾ ਸੂਆ ਸੂਈ ਆ ਜੀ।
ਆਹ ਬਾਜੀ।
ਇਹ ਵੀ ਗਿੱਲਾ ਨਾੜੂ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ। ਇਹਦੇ ਕੋਲ ਵੀ ਜਿਹੜਾ 12 ਲੀਟਰ ਮਤਲਬ ਬੋਲੀ ਮਤਲਬ ਦੁੱਧ ਬਣ ਗਿਆ ਇਹਦਾ, ਮਾੜਾ ਜਿਹਾ ਦੁੱਧ ਬਣ ਗਿਆ ਵਾ।
ਅੱਛਾ, ਠੀਕ ਆ।
12 ਲੀਟਰ ਤੋਂ ਸਟਾਰਟਿੰਗ ਇਹਨੇ ਚੁੱਕੀ ਆ ਜੀ।
ਮੈਂ ਵੱਡੀ ਆ ਨਾ ਬਸ।
ਬਹੁਤ ਵੱਡੀ, ਵੇਖੋ ਸਾਂਭੀ ਬੜੀ ਕਿਤੇ ਮੈਂ ਸਾਂਭਣ ਵਾਲੇ ਨੇ ਕਮਾਲ ਕੀਤੀ ਕਿਤੇ ਮੈਂ ਜੀ।
ਹੂੰ ਹੂੰ
ਤੇ ਥਣ ਵੇਖੋ ਕਿੰਨਾ ਸਪੈਸ਼ਲ ਆ।
ਪੂਰਾ ਸਪੈਸ਼ਲ ਬਾਬੂ।
ਹਾਂ, ਸਪੈਸ਼ਲ ਥਣ ਤੇ ਚਵਾਈ ਵੀ ਥਣ ਤੇ ਆਉਣੀ ਜੀ। ਚਵਾਈ ਵੀ ਥੱਲੇ ਬਾਲਟੀ ਛੇਕ ਕਰਦੀ ਆ ਮੈਂ।
ਬਿਲਕੁਲ ਬਿਲਕੁਲ। ਕਰਦੀ ਜੀ, ਕਰਦੀ ਆ।
ਹਾਂਜੀ, ਸਾਂਭੀ ਬੜੀ ਵੇਖੋ, ਸੌਖੀ ਬੜੀ ਆ ਮੈਂ, ਬਹੁਤ ਜ਼ਿਆਦੀ ਸਾਂਭੀ ਬੰਦੇ ਨੇ।
ਮੈਂ ਵੀ ਭਰੋਸਾ ਪਰ ਚੰਗੀ ਆ,
ਹਾਂਜੀ ਹਾਂਜੀ,
ਚੰਗੀ ਮੱਝ ਆ।
ਬਾਬਾ ਚੰਗਾ ਮਾਲ, ਚੰਗਾ ਜਾਨਵਰ ਨੇ ਚੰਗੇ ਕੰਮ ਕਰਨੇ ਆ ਜੀ।
ਹਾਂਜੀ,
ਚੰਗੇ ਜਾਨਵਰ ਨੇ ਜਿਹੜਾ ਸਾਂਭਿਆ, ਉਹਨੇ ਚੰਗੇ ਕੰਮ ਕਰਨੇ, ਚੰਗਾ ਹੀ ਆਪਣਾ ਵਿਖਾਉਣਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਹਾਂਜੀ ਫੌਜੀ ਸਾਹਿਬ,
ਦੇ ਸੰਦੀਪ ਸਿੰਘ, ਜਿੰਨੇ ਦੀ ਝੋਟੀ ਆਪਾਂ ਦੇ ਦਿੰਦੇ ਆ ਜੀ। ਝੋਟੀ ਤੇ ਡੇਢ ਡੇਢ ਕਰਦੀ ਆ, ਪਰ ਡੇਢ ਦੀ ਮੈਨੂੰ ਵੇਚੋ। ਠੀਕ ਹੈ ਜੀ, ਔਰ ਆਪਾਂ ਡੇਢ ਦੀ 1.40 ਦੀ ਦੇ ਦਈਏ ਜੀ।
ਆਪੇ ਹੀ ਛੱਡ ਦੋ।
5000 ਹੋਰ ਛੋੜ, 1.35 ਦੀ ਦੇਣੀ ਹੈ।
ਚਲੋ।
ਠੀਕ ਹੈ ਜੀ, 18 ਲੀਟਰ ਵਾਲੀ ਆ। ਅੱਜ ਜੋ ਚੌਥਾ ਪੰਜਵਾਂ ਦਿਨ ਸੂਈ ਨੂੰ, ਤੇ ਹੁਣ 12 ਲੀਟਰ ਜਿਹੜਾ ਕੱਚਾ ਦੁੱਧ ਦੇਖੋ ਤਿਆਰ ਆ।
ਤਿਆਰ।
ਹਾਂਜੀ, ਗੱਲੀਆਂ ਨਾਲ ਵੀ ਉਸੇ ਤਰ੍ਹਾਂ ਨਾੜੂ ਨਾਲ 1.35 ਦੀ ਦੇਣੀ।
1,35,000 ਦੇਣੀ ਆ। ਚਲੋ ਚਲੋ, ਠੀਕ ਠੀਕ ਠੀਕ।
ਠੀਕ ਹੈ ਜੀ।
ਤੇ ਆਹ ਜੀ
ਇਹ ਵੀ ਜੀ ਦੂਜਾ ਸੂਆ ਸੂਈ ਆ ਵੀ, ਇਹਦਾ ਵੀ ਨਾੜੂ ਨਾਲ ਬਿਲਕੁਲ ਬੋਲੇ ਤੇ ਆ। ਵੇਖੋ ਕੀ ਕਰਮਾਂ ਵਾਲੀ ਬਣੀ ਫਿਰਦੀ, ਜੈਡ ਬਲੈਕ। ਦੇਖੋ ਕਿਤੇ ਜੈਡ ਬਲੈਕ, ਇਹ ਵੀ ਹਰਿਆਣੇ ਚੋਂ ਆਈ।
ਹੋਰ ਸਾਹਿਬ ਲੈ ਮੇਰੇ ਹੱਥ ਕਰਾਈ ਪਈ।
ਮੈਂ ਨਾ ਅੱਤ ਕਰਾਈ ਕਿ ਮੈਂ ਟਾਈਮੋ ਟਾਈਮ ਇਤਨਾ ਹੀ ਕਰਾਉਂਦੀ ਆ।
ਅੱਛਾ ਜੀ,
ਹਾਂ, ਦੁੱਧ ਵਾਲੀ ਇਹਨੇ ਸਟਾਰਟ ਕਰਨ ਜਿਹੜੀ ਆ 12 13 ਤੋਂ ਸਟਾਰਟ ਚੁੱਕਿਆ।
ਠੀਕ ਆ
ਹਾਂ, ਦੁੱਧ ਜੇ ਕੋਈ ਚੱਜ ਦੀ ਸੇਵਾ ਕਰਨ ਵਾਲਾ ਹੋਵੇ ਤਾਂ 20 20 ਚਵਾ ਸਕਦੀ ਆ, ਇਹ 17 18 ਤੇ ਚਵਾਊਗੀ ਕਰਮਾਂ ਵਾਲੀ।
ਜੀ, ਚੁਆ ਸਕਦਾ।
ਥਣ ਸੋਹਣਾ, ਸਭ ਚੀਜ਼ਾਂ, ਰੰਗ ਵੇਖੋ ਜਿੱਦਾਂ ਕਿਤੇ ਪੇਂਟ ਕੀਤੀ ਹੁੰਦੀ ਆ।
ਨਸਲ ਆ, ਨਸਲ ਆ ਵੇ ਜੈਡ ਬਲੈਕ।
ਹਾਂ, ਨਸਲ ਚੰਗੀ, ਨਸਲ ਕੁਆਲਿਟੀ ਹੈ ਜੀ, ਨਸਲ ਕੁਆਲਿਟੀ ਵਾਲਾ ਮਾਲ ਉਧਰ ਦਾ ਚੰਗਾ ਜੀ, ਮਾਲ ਚੰਗਾ।
ਮਾਲ ਫਿਰ ਫੋਜਾ।
ਉਹ ਕਿੱਦਾਂ ਕਿਤੇ ਜੈਡ ਬਲੈਕ ਤੇ ਰੱਬ ਨੇ ਵਿਹਲੇ ਬਹਿ ਕੇ ਬਣਾਈ ਆ। ਸੋਹਣਾ ਥਣ ਚੱਡਾ ਵੀ ਦਿੱਤਾ, ਸਭ ਚੀਜ਼ਾਂ ਚੰਗੀਆਂ।
ਇਹ ਬਹੁਤ ਜ਼ੋਰ ਦਾ ਝੋਟੀ।
ਖੁੱਡਾ ਵੇਖੋ ਤੋਂ ਕਿੰਨਾ ਕਿੰਨਾ ਚੌੜਾ, ਮੀਟਰ ਮੀਟਰ ਤੇ ਖੁੱਡਾ, ਕੱਟਾ ਮਗਰ ਨਾੜੂ ਨਾਲ ਬਿਲਕੁਲ। ਇਹਨੂੰ ਪਰਾਂ ਜਮਨਗੇ, ਇਹਨੂੰ ਕਰੋ ਜੀ, ਇਹਨੂੰ ਕਰੋ ਮੜ ਗਈ, ਪਰਾਂ ਵੜ ਗਈ, ਪਰਾਂ ਵੜ ਗਈ, ਖਲਾ ਪਿੱਛੇ ਪਿੱਛੇ ਜਾ, ਹੋ ਪਿੱਛੇ ਹੋ ਪਿੱਛੇ ਜਾ।
ਚੱਲ ਲੈ ਸ਼ੰਭੂ, ਨੇੜੇ ਵਿਖਾ ਦੇ ਫਿਰ, ਥਣ ਵਿਖਾ ਦੇ। ਠੀਕ ਆ, ਨੇੜੇ ਵਿਖਾ ਦੇ। ਚਲੋ ਹਾਂਜੀ ਉਹ ਸਾਹਿਬ,
ਦੇ ਦੇ ਸੰਦੀਪ ਸਿੰਘ, ਜਿੰਨੇ ਝੋਟੀ ਆਪਾਂ ਦੇ ਦੇਣੀ, ਕੋਈ ਨਹੀਂ, ਆਪਾਂ ਭਾਅ ਨਾਲ ਲਈ ਭਾਅ ਨਾਲ ਦੇ ਦੇਣੀ ਜੀ।
ਆਪ ਹੀ ਦੱਸ ਦਿਓ ਫਿਰ।
1.25 ਲੱਖ ਦੀ ਦੇ ਦਈਏ ਜੀ, ਇੱਕ ਵੀਹ ਦੀ, ਇੱਕ ਵੀਹ ਚੋਂ ਵੀ ਹੋਰ 10,000 ਛੋੜ।
1.20 ਦੀ। ਨਹੀਂ ਠੀਕ ਹੈ,
ਵੇਚਣੀਆਂ ਆਪਾਂ ਮਈਆਂ, ਕੋਈ ਗੱਲ ਨਹੀਂ, ਇੱਕ ਦਸ ਦੀ ਦੇਣੀ। ਹਰਿਆਣੇ ਦੀ ਝੋਟੀ ਕੋਈ ਦਊ ਨਾ ਝੋਟੀ, ਝੋਟੀ 1.40 ਦੀ ਹੁਣ ਵੀ ਵੇਚ ਸਕਦੇ ਆ, ਪਰ ਆਪਾਂ ਭਾਅ ਨਾਲ ਲਈ ਭਾਅ ਨਾਲ ਦੇਣੀ ਆ, ਇੱਕ ਦਸ ਦੀ ਦੇਣੀ ਆ।
ਨਹੀਂ ਬਹੁਤ ਜਾਇਜ਼ ਜਾਇਜ਼ ਮੁੱਲ ਆ ਫੌਜ ਸਾਹਿਬ। ਹਾਂ, ਰੇਟ ਵੇਲੇ ਫੌਜ ਸਾਹਿਬ, ਬਿਲਕੁਲ ਛੋਟਾ ਜਿਹਾ ਮੁੱਲ ਆ, ਨਸਲ ਬਹੁਤ ਆ ਮੈਂ ਇਹਦੇ।
ਹਾਂ ਜੀ, ਬਿਲਕੁਲ ਛੋਟੇ ਛੋਟੇ ਰੇਟ। ਆਪਾਂ ਪੰਜਾਬ ਨੂੰ ਮਾਫ ਨਫਾ ਜਿਹੜਾ 1000 2000 ਲੈਣਾ, ਵਿਕੀਆਂ ਚੰਗੀਆਂ ਪਰਗੀਆਂ। ਮਾਲ ਵੇਖੋ, ਪਹਿਲਾਂ ਵੀ ਸਾਰਾ ਵਗਿਆ ਪਿੱਛੇ ਦਾ, ਉਹ ਗਿੱਲਾ ਨਾੜੂ ਇਹਦਾ ਨਾਲ ਬਿਲਕੁਲ ਬਿਲਕੁਲ ਕੱਚੇ ਦੁੱਧ ਤੇ ਝੋਟੀ ਵੇਖੋ ਤੇ ਫਿਰ ਫੁੱਟ ਫੁੱਟ ਹੀ ਨਿਕਲੀ ਫਿਰ।
ਨਹੀਂ ਠੀਕ ਠੀਕ, ਬਸ ਬਸ ਠੀਕ ਚ ਰਹਿਣ ਦਿਓ।
ਹਾਂ, ਇੱਕ ਦਸ ਦੀ ਦੇ।
ਆਹ ਜੀ ਇਹ ਵੀ
ਇਹ ਵੀ ਸੂਈ ਹੈ ਜੀ ਝੋਟੀ।
ਇਹ ਸੂਈ ਜੀ ਨੀਲੀ ਰਾਵੀ, ਚੌਗੀ ਦੰਦੀ, ਚਾਰ ਦੰਦ, ਕੱਟਾ ਮਗਰ ਇਹਦਾ ਵੀ ਨਾੜੂ ਨਾਲ ਆ।
ਖੋਲੋ। ਚਾਰ ਦੰਦ ਨੀਲੀ ਦਾ।
ਇਹਨੂੰ ਹਫਤਾ ਸੂਈ ਨੂੰ ਹੋ ਗਿਆ,
ਠੀਕ ਆ, ਲਓ ਜੀ ਇਹ ਵੀ ਦਿਖਾਓ।
ਹਫਤਾ ਸੂਈ ਨੂੰ। ਦੁੱਧ ਇਹਦੇ ਕੋਲ 9 ਲੀਟਰ, 8 ਦੀ ਗਰੰਟੀ।
ਪਹਿਲਾ ਸੂਆ,
ਹਾਂਜੀ, ਪਹਿਲਾ ਸੂਆ, ਚਾਰ ਦੰਦ,
ਪਹਿਲਾ ਸੂਆ, ਚਾਰ ਦੰਦ, ਇਹ ਵੀ ਦਿਖਾਓ ਸ਼ੰਭੂ ਜੀ।
ਪਿਓਰ ਨੀਲੀ। ਵੇਖੋ, ਸਭ ਨਿਸ਼ਾਨੀਆਂ ਰੱਬ ਨੇ ਦਿੱਤੀਆਂ, ਹਰ ਇੱਕ ਨਿਸ਼ਾਨੀ ਵੇਖੋ ਰੱਬ ਨੇ ਦਿੱਤੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਕੱਟਾ ਮਗਰ, ਠੰਡੀ ਧੀਰੀ ਐ, ਭਾਵੇਂ ਦੋਹੀਂ ਬੰਨੀ ਬਹਿ ਕੇ ਚੋ ਜੀ, ਐ ਸੀਲ ਸਲੱਗ।
ਬੱਚਾ ਮੈਂ ਕੱਟਾ ਤੁੰਬਾ ਥਣ ਤੇ ਫੋਸਾ ਫਰਿੰਦਾ ਮੁੱਲ
ਯਾਰ ਜਿੰਨੇ ਦੀ ਹੈਗੀ ਸੰਦੀਪ ਸਿੰਘ, ਆਪਾਂ ਦੇ ਦੇਣੀ ਝੋਟੀ ਜੀ।
ਦੱਸ ਦੋ ਬਸ।
ਮੁੱਲ ਤੇ 90 ਕਰਦੇ ਆ ਜੀ ਇਹਦਾ, ਪਰ ਆਪਾਂ 90 ਦੀ ਨਹੀਂ ਦੇਣੀ।
ਹਾਂ,
ਜਿਹੜੇ ਆਪਾਂ ਦੇਣੀ ਲੈਣੀ ਹੈ ਨਾ ਝੋਟੀ ਜੀ, 80,000, 80,000 ਦੀ ਦੇ ਦਾਂ।
80,000 ਦੇ।
ਐ ਸੀਲ ਠੰਡੀ, ਭਾਵੇਂ 10 ਬੰਦੇ ਥੱਲੇ ਬਹਿ ਜਾਓ, ਲੱਤ ਨਾ ਪੁੱਟੇ, ਗਰੰਟੀ ਆ।
ਚਲੋ ਠੀਕ ਹੈ, ਚਲੋ ਤੇ ਆਹ ਬਸੋ।
ਕੱਟਾ ਮਗਰ। ਇਹ ਨੀਲੀ ਰਾਵੀ ਜੀ, ਇਹ ਅੱਜ ਹੀ ਆਈ ਆ, ਸੂਈ ਆਈ, ਸੂਈ ਨੂੰ 4 ਦਿਨ ਹੋਏ ਆ।
ਅੱਛਾ ਪਹਿਲਾ ਇਹ ਪਹਿਲਾ ਸੂਆ, ਦੂਜਾ ਸੂਆ।
ਬੱਚਾ ਵਿਖਾ ਦਿੰਦੇ ਨਹੀਂ, ਦੂਜਾ ਸੂਆ ਇਹਦਾ, ਦੂਜਾ ਸੂਆ ਅੱਜ ਆਏ, ਪਾਉਣੀ ਨਹੀਂ ਇਹ ਆਈ ਤੇ ਇਹਨਾਂ ਨੇ, ਮੈਂ ਤਾਂ ਬਿਆਸ ਗਿਆ ਤੇ ਇਹਨਾਂ ਨੇ ਮੈਨੂੰ ਹੱਥ ਪਾ ਦਿੱਤੀ।
ਚਲੋ ਕੋਈ ਗੱਲ ਨਹੀਂ ਫਿਰ ਕਿਹੜੀ ਆ ਕੋਈ ਨਾ ਨਾ।
ਮੈਂ ਕਿਹਾ ਚਲੋ ਪਾ ਦਿਓ, ਮੈਂ ਕਿਹਾ ਚਲੋ ਪਾ ਦਿਓ, ਪਰ ਇਹ ਵੀਰ ਭਰਾ ਹੁਣ ਲੈ ਜਾਊਗਾ, ਨਹੀਂ ਤੇ ਕੋਈ ਨਹੀਂ, ਦੁੱਧ ਤੇ ਚੜਾ ਕੇ ਵੇਚ ਦਾਂਗੇ। ਚੋਈ ਆ ਉਦਾਂ ਬੰਦਿਆਂ ਦੀ ਸਵੇਰੇ, ਅੱਜ ਹੀ ਆਈ ਆ ਤੇ ਸੂਈ ਨੂੰ ਇਹਨੂੰ ਚੌਥਾ ਦਿਨ ਅੱਜ, ਚੌਥਾ ਦਿਨ ਸੂਈ ਨੂੰ।
ਬਿਲਕੁਲ ਬਿਲਕੁਲ। ਆ ਜਾਓ ਜੀ ਆ ਜਾਓ।
ਪਿਓਰ, ਇਹ ਵੀ ਪਿਓਰ ਨੀਲੀ, ਐ ਠੋਡੀ ਤੱਕ ਸਭ ਨਿਸ਼ਾਨੀਆਂ ਨਾ ਰੱਬ ਨੇ ਦਿੱਤੀਆਂ।
ਪਿਓਰ ਨਹੀਂ ਹਾਂ
ਵੇਖੋ, ਆਈ ਅੱਜ ਹੀ ਆਈ।
ਹਾਂਜੀ ਫੋਜੀ ਸਾਹਿਬ।
ਦੇ ਦਿਓ ਸੰਦੀਪ ਸਿੰਘ ਜਿੰਨੇ ਦੀ ਆਪਾਂ ਦੇ ਦੇਣੀ ਆ ਜੀ। ਚਲੋ ਅੱਜ ਆਈ, ਚਾਹ ਪਾਣੀ ਮਿਲਿਆ ਤਾਂ ਆਪਾਂ ਦੇ ਦੇਣੀ ਆ ਜੀ। ਇਹਦਾ ਮੁੱਲ ਕਰਦੇ 95,000, 90,000 ਦੀ ਦੇਣੀ।
90,000 ਦੀ।
ਨਾੜੂ ਨਾਲ ਬੱਚਾ, ਉਹ ਬੱਚਾ ਨੂੰ ਵਿਖਾ ਦੀਂ, ਇੱਥੇ ਬੱਚਾ ਲਿਆ ਦਾ। ਨਾੜੂ ਗਿੱਲਾ ਨਾਲ, ਇਹਨੂੰ ਪੰਜਵਾਂ ਦਿਨ ਸੂਈ ਨੂੰ ਆ।
ਠੀਕ ਆ।
ਠੀਕ ਹੈ ਜੀ, ਦੁੱਧ ਇਹਦੇ ਕੋਲ 8 ਕਿਲੋ, ਉਹ ਅੱਜ ਆਈ ਹੈ, ਚੋਈ ਚਵਾਈ, ਚਲੋ ਮੁੰਡਿਆਂ ਨੇ ਨਵ੍ਹਾਤੀ, ਚਲੋ ਵਿੱਚ ਪਾਤੀ ਆ।
ਚਲੋ।
ਕਿ ਵੀਰ ਭਰਾ ਭੈਣ ਲੱਗ ਸੀਲ ਤੇ ਚੋਣ ਇੰਨੀ ਬੰਬ। ਥਣ ਬੜਾ ਸਪੈਸ਼ਲ ਲੱਗਾ।
ਠੀਕ।
ਐਡੀ ਐਡੀ ਮੋਟੀ ਚੋਣ ਆ। ਦੁੱਧ 8 ਲੀਟਰ ਹੋਊਗਾ।
ਚਲੋ ਠੀਕ।
ਬੌਹਲੀ ਤੇ ਆ।
ਬੌਹਲੀ।
ਹਾਂ, ਜੋ ਵਿਖਾ, ਬੱਚਾ ਵਿਖਾ ਦੋ, ਬਿਲਕੁਲ ਬੱਚਾ ਤਾਜ਼ਾ।
ਆ ਗੱਭਣ ਆ ਗਈ।
ਹਾਂਜੀ, ਹਾਂ, ਉੱਥੇ ਬੰਨ੍ਹ ਚੱਲ, ਉਹ ਨਾੜੂ ਨਾਲ ਇਹਦਾ ਵੀ ਸੂਈ ਨੂੰ ਚੌਥਾ ਪੰਜਵਾਂ ਦਿਨ।
ਖੋਲ ਇਹਨੂੰ ਵੀ।
ਇਹ ਗੱਭਣ ਜੀ, ਇਹ ਵੀ ਕੱਲ੍ਹ ਆਪਣੇ ਕੋਲ ਆਈ।
ਅੱਛਾ।
ਨੀਲੀ ਰਾਵੀ, ਪਿਓਰ ਨੀਲੀ ਦਾ ਆਪਾਂ ਸ਼ੌਕੀਨ ਆ। ਤੇ ਮੈਂ ਚਲੋ 4 ਦਿਨ ਸਾਂਭ ਵੀ ਲਵਾਂਗੇ, ਕੋਈ ਗੱਲ ਨਹੀਂ। ਹਾਂਜੀ, ਬਹੁਤ ਹੀ ਠੰਡੀ ਮੈਂਹ, ਕਿਤੇ ਧਰਤੀ ਨਹੀਂ ਵਿਖਾਉਂਦੀ ਜੀ।
ਨਹੀਂ, ਠੀਕ ਹੈ ਬਸ।
ਹਾਂਜੀ ਹਾਂਜੀ, ਲਊਗੀ ਹਫਤਾ ਕੁ ਲਊਗੀ ਤੇ ਜਿਆਦੀ ਠੰਡੀ ਆ ਕਿਤੇ।
ਹਾਂ।
ਇਹਨੂੰ ਕਰ ਲਈ, ਗੋਹਾ ਕਰਨ ਲੱਗੀ ਥੋੜੀ ਕੁ ਇਹਨੂੰ। ਚੱਲ ਆ ਮੂੰਹ ਘੁਮਾ ਇਹਨੂੰ। ਘੁਮਾ ਦੇ ਇਹਨੂੰ ਮੂੰਹ ਤੋਂ ਮਾੜਾ ਡੱਕੀ।
ਲੈ ਜਾਓ ਹਫਤਾ ਨਾ ਫੌਜੀ ਸਾਹਿਬ, ਹਫਤਾ ਲੈ ਜਾਓ।
ਹਾਂਜੀ, ਹਫਤਾ ਲੈ ਜੂ ਜੀ, ਹਫਤਾ ਲਊਗੀ। ਦੇਖੋ ਇਹ ਕਿੱਦਾਂ ਮਣਕੀ ਅੱਖ।
ਮਣਕੀ ਅੱਖ।
ਦੇਖ ਸ਼ੰਭੂ, ਇਹ ਮਣਕੀ ਅੱਖ ਵੇ, ਪੂਰਾ ਮਣਕੀ ਅੱਖ, ਸਭ ਨਿਸ਼ਾਨੀਆਂ ਵੇਖ ਲਾ ਰੱਬ ਨੇ ਦਿੱਤੀਆਂ।
ਆਹ ਹਾਂ ਜਾਓ। ਹਾਂ, ਬਿਲਕੁਲ।
ਧੀਰੀ ਬਾਹਲੀ ਆ ਮੈਂਹ ਤੇ। ਚੱਲ ਲੈ ਜਾ।
ਤੇ ਫੌਜੀ ਸਾਹਿਬ, ਇਹਦੀ ਫਿਰ ਕੀਮਤ?
ਦੇ ਦੇਣੇ ਸੰਦੀਪ ਸਿੰਘ ਜਦੋਂ ਜਿੰਨੇ ਦੀ ਝੋਟੀ ਆ, ਕੋਈ ਗੱਲ ਨਹੀਂ ਜੀ। ਝੋਟੀ ਬਣ ਤਣ ਕੇ ਤੇ 1.20 ਨੂੰ ਵਿਕਣੀ ਆ ਜੀ। ਥੋੜੇ ਦਿਨ ਹੁਣ ਚਲੋ ਲੈਂਦੀ ਆ, ਦੂਜਾ ਸੂਆ ਵਾ ਇਹਦਾ। ਤੇ ਆਪਾਂ 1.20 ਦੀ ਨਹੀਂ ਦੇਣੀ, ਆਪਾਂ ਭਾਅ ਨਾਲ ਲਈ, ਭਾਅ ਨਾਲ ਆਪਾਂ ਦੇ ਦੇਣੀ ਆ, ਠੀਕ ਹੈ ਜੀ। ਇੱਕ ਪੰਜ ਦੀ ਦੇ ਦਈਏ ਜੀ।
ਇੱਕ ਪੰਜ ਦੀ?
ਹਾਂਜੀ,
ਲੱਖ ਦੀ।
ਲੱਖ ਦੀ ਜੇ ਕਹਿਤਾ ਸੰਦੀਪ ਸਿੰਘ ਨੇ, ਲੱਖ ਦੀ, ਕੋਈ ਗੱਲ ਨਹੀਂ।
ਜਾਣ ਦੋ।
ਲੱਖ ਚੋਂ ਵੀ 2000 ਛੋੜ, 98 ਦੀ, ਜੇ ਕੋਈ ਹੁਣ ਲੈਂਦਾ ਤਾਂ।
98 ਦੀ ਚੱਲਣ ਦੋ। ਹਾਂ
ਸੂ ਸਵਾ ਕੇ ਝੋਟੀ 1.20 ਦੀ ਆ, ਸਾਰਿਆਂ ਨੂੰ ਪਤਾ ਜੀ।
ਹਾਂ,
ਚਲੋ ਕੋਈ ਨਹੀਂ, ਆਪਣੇ ਕੋਲ ਕੱਲ੍ਹ ਆਈ, ਆਪਾਂ ਨੂੰ ਹਜ਼ਾਰ ਦੋ ਹਜ਼ਾਰ ਦੇ ਤੇ ਕਰਮ ਵਾਲੀ ਕਿਸੇ ਨੂੰ ਭਾਅ ਨਾ।
ਬਾਅਦ ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂਜੀ, ਬਾਕੀ ਆਹੋ ਮਈਆਂ ਜੀ ਆਪਣੇ ਕੋਲ ਸੱਤ ਮਈਆਂ।
ਚਲੋ ਦੇਖੋ ਜੀ, ਆਹੀ ਮਈਆਂ ਬਹੁਤ ਸੋਹਣੀਆਂ ਮਈਆਂ, ਰੇਟ ਵੀ ਫੌਜੀ ਸਾਹਿਬ ਠੀਕ ਆ ਤੇ ਜਾਇਜ਼ ਮੁੱਲ ਆ। ਤੇ ਬਾਕੀ ਮੇਰਾ ਵੀਰ ਇੱਥੇ ਆ ਕੇ ਚੁਆਈ ਕਰੋ ਪਾਸ।
ਤਸੱਲੀ ਕਰੋ, ਕੋਈ ਗੱਲ ਨਹੀਂ, ਤਸੱਲੀ ਕਰੋ, ਭਾਵੇਂ 2 ਦਿਨ ਰਹੋ, 3 ਦਿਨ ਰਹੋ, ਚੋ ਕੇ ਚਾਰ ਚਾਰ ਡੰਗ ਮੈਂਹ ਖੜੋ, ਕੋਈ ਗੱਲ ਨਹੀਂ ਜੀ।
ਹਾਂ ਚਲੋ, ਬਿਲਕੁਲ ਬਿਲਕੁਲ।
ਆਪਾਂ ਦੱਸਣਾ ਉਹ ਸੰਦੀਪ ਸਿੰਘ ਜੋ ਹੈਗਾ ਜੀ। ਬੌਹਲੀ ਤੇ ਮਈਆਂ ਵਾ, ਚੋ ਕੇ ਖੜਨਾ ਜੀ, ਸਟਾਰਟਿੰਗ ਚੁੱਕੀ ਮਈਆਂ ਨੇ, ਉਹ ਤਾਂ ਮੈਂਹ ਦੱਸ ਦਿੰਦੀ ਮੈਂ ਕੀ ਦੇਣਾ ਜੀ।
ਚਲੋ ਦੱਸ
ਮਾਲਕ ਨੂੰ ਮੈਂਹ ਦੱਸ ਦਿੰਦੀ ਆ, ਜਿਹਨੇ ਪੈਸੇ ਲਾਉਣੇ ਹਰ ਇੱਕ ਅੱਜ ਕੱਲ੍ਹ ਸਿਆਣਾ, ਸਭ ਦੱਸ ਦਿੰਦੀਆਂ ਮਈਆਂ ਜੀ।
ਬਤਾ ਦਾ ਦਿੰਦੇ। ਠੀਕ ਹੈ, ਚਲੋ ਬੋਲੋ ਨੰਬਰ ਜੀ।
ਹਾਂਜੀ, ਬਾਕੀ ਆ ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।